ਹੋਰ ਵੀ ਕਈ ਆਗੂ ਨੇ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਹੈ ਤੇ ਸੁਖਬੀਰ ਸਿੰਘ ਬਾਦਲ ਹੋਰੀਂ ਕਹਿੰਦੇ ਨੇ ਕਿ ਜਦੋਂ ਅਸੀਂ ਜਿਵੇਂ ਵੀ ਅੱਗੇ ਪੇਸ਼ ਹੋਣਾ ਸ਼੍ਰੀ Akal Takht ਸਾਹਿਬ ਦੇ, ਤਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਪੋਸਟਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਉਹ ਨਾ ਕੀਤੀਆਂ ਜਾਣ। ਭੂੰਦੜ ਸਾਹਿਬ ਨੇ ਵੀ ਅਜਿਹੀਆਂ ਟਿੱਪਣੀਆਂ ਤੋਂ ਲੋਕਾਂ ਨੂੰ ਵਰਜਿਆ, ਲੀਡਰਾਂ ਨੂੰ ਵਰਜਿਆ ਵੀ ਅਜਿਹਾ ਨਾ ਕੀਤਾ ਜਾਵੇ।
ਹਾਂ ਬਿਲਕੁਲ ਜੀ, ਕੱਲ Sukhbir Badal ਦਾ ਬਿਆਨ ਆ ਗਿਆ ਜੀ। ਦੇਖੋ, Sukhbir Badal ਜਿਨ੍ਹਾਂ ਨੂੰ ਤਲਬ ਕੀਤਾ ਜਾ ਰਿਹਾ Akal Takht ਸਾਹਿਬ ਤੇ, 2 ਤਰੀਕ ਨੂੰ ਬੁਲਾਏ ਨੇ ਉਹ। ਭੁੰਦੜ ਦਾ ਬੋਲਣਾ ਜਾਇਜ਼ ਆ, ਭੁੰਦੜ ਬੋਲੇ ਉਹ ਜਾਇਜ਼ ਆ ਕਿਉਂਕਿ ਉਹ ਕਾਰਜਕਾਰੀ ਪ੍ਰਧਾਨ ਆ। Sukhbir Badal ਬੋਲ ਰਿਹਾ, ਕਹਿੰਦਾ ਪਤਾ ਲੱਗਿਆ ਮੈਨੂੰ, ਉਹਨੇ ਪੋਸਟ ਪਾਈ ਆ, ਮੈਨੂੰ ਪਤਾ ਲੱਗਿਆ ਵੀ ਕਈ ਬੰਦੇ ਸੋਸ਼ਲ ਮੀਡੀਆ ਉੱਤੇ ਸ੍ਰੀ Akal Takht ਸਾਹਿਬ ਜਥੇਦਾਰਾਂ ਦੇ ਉੱਪਰ ਗਲਤ ਇਲਜ਼ਾਮ ਲਗਾ ਰਹੇ ਨੇ, ਗਲਤ ਬੋਲੀ ਬੋਲ ਰਹੇ ਨੇ, ਇਸ ਕਰਕੇ ਉਹਨਾਂ ਨੂੰ ਖਬਰਦਾਰ ਹੋਣਾ ਚਾਹੀਦਾ, ਉਹ ਇਦਾਂ ਦੀ ਗੱਲ ਨਾ ਕਰਨ। ਮੈਂ ਬੜਾ ਚਿੰਤਤ ਹੈਗਾ, ਮੈਂ ਬੜਾ ਦੁਖੀ ਹੈਗਾ। ਉਹ ਸ੍ਰੀ Akal Takht ਸਾਹਿਬ ਦੇ ਪੱਖ 'ਚ ਖੜ ਗਏ ਆ ਕੇ Sukhbir Badal, Akal Takht ਸਾਹਿਬ ਦੇ ਪੱਖ 'ਚ। ਵੈਸੇ Akal Takht ਸਾਹਿਬ ਵੀ ਪਹਿਲਾਂ ਕਹਿ ਚੁੱਕੇ ਨੇ ਵੀ ਇੱਥੇ ਜਦੋਂ ਤੁਸੀਂ ਆਓਗੇ ਨਾ 2 ਤਰੀਕ ਨੂੰ, ਤਾਂ ਤੁਸੀਂ ਕਿਤੇ ਬਹੁਤਾ ਹੰਗਾਮਾ ਨਾ ਕਰਿਓ ਇੱਥੇ ਆ ਕੇ। Sukhbir Badal ਇਹ ਗੱਲ ਕਹਿ ਕੇ ਫਿਰ ਚਰਚਾ 'ਚ ਆ ਗਏ ਆ। ਫਿਰ ਲੋਕਾਂ ਦੇ ਵਿੱਚ ਇਹ ਚਰਚਾ ਆ ਗਈ ਆ ਕਿ Sukhbir Badal ਨੂੰ ਸ੍ਰੀ Akal Takht ਸਾਹਿਬ ਦੇ ਬਾਰੇ 'ਚ ਇਹ ਗੱਲ ਕਰਨ ਦੀ ਕੀ ਲੋੜ ਸੀ, ਕਿਉਂ ਕੀਤੀ ਗੱਲ ਉਹਨਾਂ ਨੇ? ਚਲੋ ਉਹਨਾਂ ਨੇ ਕਰਕੇ ਆਪਣੇ ਆਪ ਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਪੂਰਨ ਸਿੱਖ ਹਾਂ ਤੇ ਮੈਂ Akal Takht ਸਾਹਿਬ ਦੀ ਮਰਿਆਦਾ ਨੂੰ ਮੰਨਦਾ, ਜਿਸ ਕਰਕੇ ਇਹ ਲਾਜ਼ਮੀ ਹੈ ਕਿ ਉਹਦੇ ਖਿਲਾਫ ਕੋਈ ਬੋਲੇਗਾ ਮੈਂ ਬਰਦਾਸ਼ਤ ਨਹੀਂ ਕਰਾਂਗਾ। ਇਹ ਵੀ ਗੱਲ ਠੀਕ ਹੈ ਤੁਹਾਡੀ, ਪਰ ਸੁਖਬੀਰ ਜੀ ਤੁਸੀਂ ਬਰਦਾਸ਼ਤ ਕਰੋ ਨਾ ਕਰੋ, ਗੱਲ ਤਾਂ ਨਿਬੜ ਚੁੱਕੀ ਹੈ ਨਾ ਜੀ, ਗੱਲ ਤਾਂ ਤੈਅ ਹੋ ਚੁੱਕੀ ਹੈ ਨਾ ਜੀ। ਤੁਸੀਂ ਸ੍ਰੀ Akal Takht ਸਾਹਿਬ ਦੇ ਜਥੇਦਾਰ ਨੂੰ ਵਰਤਿਆ ਆਪਣੇ ਪੱਖ 'ਚ, ਉਹੀ ਤਾਂ ਮੁੱਦਾ ਹੈ, ਉਹੀ ਤਾਂ ਮੁੱਦਾ ਵਿਚਾਰਿਆ ਜਾ ਰਿਹਾ। ਤੁਸੀਂ ਸ੍ਰੀ Akal Takht ਸਾਹਿਬ ਦੀ ਸਿਧਾਂਤ ਡੈਮੇਜ ਕੀਤੇ ਆ, ਆਪਣੇ ਤਰੀਕੇ ਨਾਲ ਵਰਤਿਆ, ਆਹੀ ਤਾਂ ਮੁੱਦਾ ਵਿਚਾਰਿਆ ਜਾ ਰਿਹਾ। ਤੁਸੀਂ ਹੀ ਤਾਂ ਕੀਤਾ ਸ੍ਰੀ Akal Takht ਸਾਹਿਬ ਨੂੰ ਬਦਨਾਮ, ਤੁਸੀਂ ਹੀ ਤਾਂ ਸ੍ਰੀ Akal Takht ਸਾਹਿਬ ਦੇ ਸਿਧਾਂਤਾਂ ਨੂੰ ਖਤਮ ਕੀਤਾ, ਤੁਸੀਂ ਹੀ ਤਾਂ ਸਾਰਾ ਕੁਝ ਕੀਤਾ। ਤੁਸੀਂ ਆਪ ਹੀ ਹੁਣ ਕਹਿਣ ਲੱਗ ਪਏ ਵੀ ਆਹ ਲੋਕ ਬਦਨਾਮ ਕਰਦੇ ਆ। ਕਿਹੜੇ ਲੋਕ ਬਦਨਾਮ ਕਰਦੇ ਆ? ਤੁਸੀਂ ਹੀ ਤਾਂ ਲੋਕਾਂ ਦੇ ਮਨ 'ਚ ਇਹ ਗੱਲ ਪਾਈ ਆ ਨਾ ਜੀ ਕਿ Akal Takht ਸਾਹਿਬ ਨੂੰ ਬਾਦਲ ਆਪਣੇ ਪੱਖ 'ਚ ਵਰਤਦੇ ਆ। ਤੁਸੀਂ ਹੀ ਤਾਂ ਪਾਈ ਆ ਗੱਲ ਇਹ ਲੋਕਾਂ ਦੇ ਮਨਾਂ ਵਿੱਚ ਕਿ Akal Takht ਸਾਹਿਬ ਨੂੰ ਲੋਕ ਜਿਹੜੇ ਬਾਦਲ ਹੈਗੇ ਆਪਣੇ ਪੱਖ 'ਚ ਵਰਤਦੇ ਆ।
ਤੁਸੀਂ ਹੀ ਤਾਂ ਗੱਲ ਕੀਤੀ ਆ ਕਿ ਤੁਸੀਂ ਬੁਲਾਇਆ ਜਥੇਦਾਰਾਂ ਨੂੰ ਤੇ ਉਹ ਤੋਂ ਸ਼ਰੇਆਮ ਹੀ ਬਿਨਾਂ ਮਾਫੀ ਮੰਗਿਆ। ਮਾਫੀ ਕੋ ਕਹਿੰਦਾ ਸਰਸੇ ਵਾਲਾ, ਮੈਂ ਨਹੀਂ ਮਾਫੀ ਮੰਗੀ, ਕਹਿੰਦਾ ਕਿ ਤੂੰ, ਮੈਂ ਤਾਂ ਮਾਫੀ ਮੰਗੀ ਨਹੀਂ। ਬਿਨਾਂ ਮਾਫੀ ਮੰਗਿਆ ਤੁਸੀਂ ਅਕਾਲ ਤਖਤ ਸਾਹਿਬ ਤੋਂ ਮਾਫ ਕਰਾ ਰਹੇ ਹੋ ਉਹਨੂੰ, ਉਹ ਵਿਅਕਤੀ ਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੇ, ਗੁਰੂ ਗੋਬਿੰਦ ਸਿੰਘ ਦੀ ਸਵਾਂਗ ਰਚਣ ਦੇ ਵਿੱਚ ਮੂਹਰੇ ਆ। ਉਹਨੇ ਕੰਮ ਕੀਤਾ, ਗੁਨਾਹ ਕੀਤਾ ਸਿੱਖ ਰਹਿਤ ਮਰਿਆਦਾ ਅਨੁਸਾਰ, ਤੇ ਤੁਸੀਂ ਉਹਨੂੰ ਮਾਫ ਕਰ ਰਹੇ ਹੋ ਵੋਟਾਂ ਖਾਤਰ। ਕਿਹਨੇ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਬਦਨਾਮ ਜੀ? ਉਹ ਬਦਨਾਮ ਕਰ ਰਹੇ ਨੇ ਜਿਹੜੇ ਤੁਹਾਡੀਆਂ ਗੱਲਾਂ ਦੱਸ ਰਹੇ ਨੇ ਲੋਕਾਂ ਨੂੰ, ਜਿਹੜੇ ਤੁਹਾਡੀਆਂ ਗੱਲਾਂ ਦੱਸ ਕੇ ਆਪਣਾ, ਮੈਂ ਉਹਦਾ ਸਾਰੇ ਪੱਖ 'ਚ ਨਹੀਂ ਹੈਗਾ, ਉਹਨਾਂ ਦੇ ਪੱਖ 'ਚ ਮੈਂ ਨਹੀਂ ਹੈਗਾ, ਪਰ ਜਿਹੜੇ ਲੋਕ ਕੀਤੀਆਂ ਗੱਲਾਂ ਸ੍ਰੀ ਤਖਤ ਅਕਾਲ ਤਖਤ ਸਾਹਿਬ ਮਹਾਨ ਹੈ, ਤੁਸੀਂ ਕਹੀ ਜਾ ਗੱਲ ਇਹ ਬਿਲਕੁਲ ਅਕਾਲ ਤਖਤ ਸਾਹਿਬ ਮਹਾਨ ਹੈ, ਇਹ 'ਚ ਕੋਈ ਦੋ ਰਾਵੇਂ ਨਹੀਂ ਹੈਗੀਆਂ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਤੁਸੀਂ ਕਿੱਥੇ ਰਹਿਣ ਦਿੱਤਾ ਮਾਨ ਸੁਖਬੀਰ ਜੀ ਉਹਨਾਂ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ? ਤੁਸੀਂ ਤਾਂ ਆਪਣੇ ਤਰੀਕੇ ਨਾਲ ਉਹੀ ਤਾਂ ਉਹ ਕਹਿ ਰਹੇ ਨੇ, ਤੇ ਤੁਸੀਂ ਆ ਵਿੱਚ ਨਵੀਂ ਗੱਲ ਕਰਕੇ ਵੀ ਜੀ ਮੈਂ ਮਹਾਨ ਹੈ ਜੀ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ, ਇਹ ਨਹੀਂ। ਤੁਸੀਂ ਖੁਦ ਹੀ ਕਰਨ ਕਰਾਉਣ ਵਾਲੇ ਹੋ ਬਾਬਿਓ, ਤੁਸੀਂ ਖੁਦ ਹੀ ਬਰਦਾਸ਼ਤ ਨਹੀਂ ਕਰੋਗੇ, ਨਾ ਕਰੋ ਬਰਦਾਸ਼ਤ। ਕਿਹਨੇ ਤੁਹਾਨੂੰ ਕਿਹੜਾ ਉੱਥੇ ਬਰਦਾਸ਼ਤ ਕਰਨ ਜਾਂ ਨਾ ਕਰਨ ਦਾ ਕੋਈ ਉਹ ਗੱਲਬਾਤ ਹੈਗੀ ਹੈ? ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਿੰਨਾ ਨੁਕਸਾਨ, ਉਹਦੇ ਸਿਧਾਂਤਾਂ ਦਾ ਜਿੰਨਾ ਨੁਕਸਾਨ ਤੁਸੀਂ ਕੀਤਾ ਸੁਖਬੀਰ ਜੀ, ਤਾਂ ਮਤਲਬ ਕਿ ਸ਼ਾਇਦ ਇਹਦਾ ਕੋਈ ਕਿਤੇ ਭਰਪਾਈ ਨਹੀਂ ਹੋ ਸਕਦੀ। ਲੋਕਾਂ ਦੇ ਮਨਾਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਵਿੱਚ, ਲੋਕਾਂ ਦੇ ਮਨਾਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਵਿੱਚ ਤੁਸੀਂ ਕੀ ਕੁਐਸਚਨ ਮਾਰਕ ਖੜੇ ਕਰਾਏ ਨੇ, ਤੁਸੀਂ ਕਰਾਏ ਨੇ। ਇਹ 92 ਤੋਂ ਬਾਅਦ ਕੰਮ ਸ਼ੁਰੂ ਹੋਇਆ, ਇਹ ਭਾਈ ਰਣਜੀਤ ਸਿੰਘ ਦੇ ਜਥੇਦਾਰੀ ਛੱਡਣ ਤੋਂ ਬਾਅਦ ਕੰਮ ਸ਼ੁਰੂ ਹੋਇਆ, ਇਹ ਉਦੋਂ ਸ਼ੁਰੂ ਹੋਇਆ। ਤੁਸੀਂ ਕਹਿੰਦੇ ਹੋ ਜੀ ਇਹ ਗੱਲ ਨਾ ਕਰੋ। ਭੁੰਦੜ ਸਾਹਿਬ ਨੇ ਗੱਲ ਕੀਤੀ ਹੈ, ਕਹਿੰਦੇ ਜੀ ਵੀ ਇਹ ਤੁਸੀਂ ਇੱਦਾਂ ਨਾ ਕਰੋ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ। ਦੂਜੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੇ Jathedar ਸਾਹਿਬ ਨੇ, ਗਿਆਨੀ Raghbir Singh ਨੇ, ਜਿਹੜੇ ਜਥੇਦਾਰ ਤਿੰਨ ਸੀਗੇ ਸਾਬਕਾ ਜਥੇਦਾਰ, ਗਿਆਨੀ ਗੁਰਬਚਨ ਸਿੰਘ ਉਹ ਆਪਣਾ ਸੀਗੇ, ਉਹ ਇੱਕ ਤਾਂ ਸੀਗੇ ਗਿਆਨੀ ਗੁਰਬਖਸ਼ ਸਿੰਘ ਸੀਗੇ, ਇੱਕ ਗਿਆਨੀ ਇਕਬਾਲ ਸਿੰਘ ਸੀਗੇ, ਇੱਕ Jathedar Akal Takht ਸਾਹਿਬ। ਤਿੰਨਾਂ ਤੋਂ ਸਪਸ਼ਟੀਕਰਨ ਮੰਗਿਆ ਉਹਨਾਂ ਨੇ, ਤਿੰਨਾਂ ਤੋਂ ਸਪਸ਼ਟੀਕਰਨ ਮੰਗਿਆ ਕਿ ਤੁਸੀਂ ਦੱਸੋ ਆ ਕੇ ਤੁਸੀਂ ਮਾਫ ਕੀਤਾ ਸੀ ਸਰਸੇ ਵਾਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ। ਇਹ ਵੀ ਮੁੱਦਾ ਸਾਹਮਣੇ ਆ ਗਿਆ। ਹੁਣ ਇਹ ਸਪਸ਼ਟੀਕਰਨ ਦੇਣਗੇ, ਇਹ ਸੱਚ ਜੇ ਸੱਚ ਬੋਲ ਦੇਣਗੇ, ਅੱਜ ਵੀ ਇਹਨਾਂ ਤਿੰਨਾਂ ਕੋਲੇ ਸੱਚ ਬੋਲਣ ਦਾ ਮੌਕਾ ਹੈ। ਗੁਰਬਖਸ਼ ਸਿੰਘ ਸੱਚ ਬੋਲੇਗਾ, ਜਿਹੜਾ ਕਿ ਅਕਾਲ ਤਖਤ ਸਾਹਿਬ ਦਾ ਹੈੱਡ ਗ੍ਰੰਥੀ ਬਣਾਇਆ ਉਹਨਾਂ ਨੇ, ਉਹ ਸੱਚ ਬੋਲੇਗਾ। ਗਿਆਨੀ ਇਕਬਾਲ ਸਿੰਘ ਤੋਂ ਆਸ ਹੈਗੀ ਆ, ਤੇ ਸ੍ਰੀ ਅਕਾਲ ਤਖਤ ਸਾਹਿਬ ਸਾਬਕਾ ਜਥੇਦਾਰ ਤੋਂ ਆਸ ਹੈਗੀ ਆ, ਬੋਲ ਸਕਦੇ ਆ ਉਹ, ਬੋਲਣਗੇ ਉਹ।
ਜੇ ਉਹ ਬੋਲ ਦੇਣਗੇ ਸੱਚ ਵੀ ਕਿਹਨੇ ਸਾਨੂੰ ਮਾਫ ਕਰਨ ਵਾਸਤੇ ਕਿਹਾ, ਕਿ ਤੁਸੀਂ ਆਪੇ ਹੀ ਮਾਫ ਕਰਤਾ ਉਹਨੂੰ। ਇਹ ਤਿੰਨ ਜਥੇਦਾਰ ਨੇ, ਜੇਕਰ ਤਿੰਨਾਂ ਨੇ ਸੱਚ ਬੋਲਤਾ ਆ ਕੇ ਨਾ ਜੀ, ਤਾਂ ਮਤਲਬ ਕਿ ਵੀ ਇੱਕ ਕੇਸ ਗੱਲ ਹੀ ਬਦਲ ਜਾਣੀ ਸਾਰੀ ਕੁਛ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।